ਉੱਨੀ ਜਨਵਰੀ ਨੂੰ ਐਤਵਾਰ ਵਾਲੇ ਦਿਨ ਅੰਮ੍ਰਿਤ ਦੀ ਸੰਚ- ਅੰਮ੍ਰਿਤ ਸੰਚਾਰ ਹੈ ਗੁਰਦੁਆਰਾ ਸਾਹਿਬ ਵਿਖੇ ਹੋਵੇਗਾ। ਅੱਠ ਵਜੇ ਤੁਸੀਂ ਜਿਹੜੇ ਵੀ ਪ੍ਰਾਣੀ ਅੰਮ੍ਰਿਤ ਦੀ ਦਾਤ ਲੈਣਾ ਚਾਹੁੰਦੇ ਨੇ, ਬਾਹਰ ਇੱਕ ਰਜਿਸਟਰ ਲੱਗਾ, ਤੁਸੀਂ ਉਹਦੇ ਤੇ ਆਪਣਾ ਨਾਮ ਲਿਖਵਾ ਸਕਦੇ ਹੋ ਤੇ ਅੱਠ ਵਜੇ ਗੁਰਦੁਆਰਾ ਸਾਹਿਬ ਵਿਖੇ ਕਕਾਰ ਧਾਰਨ ਕਰਕੇ ਅਤੇ ਕੇਸੀ ਇਸ਼ਨਾਨ ਕਰਕੇ ਤਿਆਰ ਬਰ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਜਾਣਾ ਜੀ। ਭਾਈ ਸਾਹਿਬ ਨੇ ਅੱਠ ਵਜੇ ਤੋਂ ਅ, ਪਹਿਲਾਂ ਪਹਿਲਾਂ ਸਾਧ ਸੰਗਤ ਜੀ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਜਾਣਾ। ਸੋ ਭਾਈ ਸਾਹਿਬ ਨੇ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ ਨੇ ਜੀ ਕਿ ਅੰਮ੍ਰਿਤ ਜਿਹੜਾ ਸਾਡਾ ਜੀਵਨ ਕਿੰਨਾ ਉੱਚਾ ਤੇ ਸੁੱਚਾ ਕਰਦਾ ਹੈ। ਭਾਈ ਡੱਲੇ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਕੀ ਪਿਆਰ ਸੀ, ਅਸੀਂ ਸਾਰੇ ਹੀ ਜਾਣਦੇ ਹਾਂ, ਇਤਿਹਾਸ ਤੋਂ ਸਾਰੇ ਹੀ ਆਪਾਂ ਜਾਣੂ ਹਾਂ। ਭਾਈ ਡੱਲੇ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਦਿਨ ਖੁਸ਼ ਹੋ ਕੇ ਆਖਿਆ ਸੀ ਕਿ ਭਾਈ ਡੱਲਿਆ, ਮੰਗ ਕੀ ਮੰਗਣਾ ਹੈ? ਤਾਂ ਭਾਈ ਡੱਲੇ ਨੇ ਗੁਰੂ ਪਾਤਸ਼ਾਹ ਨੂੰ ਆਖਿਆ ਕਿ ਪਾਤਸ਼ਾਹ, ਪੀੜ੍ਹੀ ਜਿੰਨੀ ਥਾਂ ਮੈਨੂੰ ਸੱਚਖੰਡ ਦੇ ਵਿੱਚ ਦੇ ਦਿਓ। ਇੱਕ ਪੀੜ੍ਹੀ ਜਿੰਨੀ ਥਾਂ ਆਪਾਂ ਜਾਣਦੇ ਹਾਂ, ਪੀੜ੍ਹੀ ਬੜੀ ਛੋਟੀ ਹੁੰਦੀ ਹੈ ਸਾਡੇ ਆਮ ਪਿੰਡਾਂ ਦੇ ਵਿੱਚ, ਇੱਥੇ ਵੀ ਸ਼ਾਇਦ ਹੋਵੇਗੀ, ਬੜੀ ਛੋਟੀ ਥਾਂ ਹੁੰਦੀ ਹੈ ਪੀੜ੍ਹੀ ਘੇਰਦੀ ਹੈ ਜਿਹੜੀ ਥਾਂ। ਸੋ ਪੀੜ੍ਹੀ ਜਿੰਨੀ ਥਾਂ ਭਾਈ ਡੱਲੇ ਨੇ ਗੁਰੂ ਪਾਤਸ਼ਾਹ ਤੋਂ ਮੰਗੀ ਸੀ। ਪਾਤਸ਼ਾਹ ਕਹਿਣ ਲੱਗੇ ਇਹ ਨਹੀਂ ਹੋ ਸਕਦਾ। ਕਹਿਣ ਲੱਗਿਆ ਜੀ ਤੁਸੀਂ ਤਾਂ ਲੋਕ ਪਰਲੋਕ ਦੇ ਸਹਾਇਕ ਹੋ, ਸੱਚਖੰਡ ਵੀ ਤੁਹਾਡਾ ਹੈ, ਦੁਨੀਆ ਵੀ ਤੁਹਾਡੀ, ਉੱਥੇ ਤੁਹਾਡੇ ਹੁੰਦਿਆਂ ਜਗ੍ਹਾ ਨਹੀਂ ਮਿਲ ਸਕਦੀ। ਕਹਿਣ ਲੱਗੇ ਜੇ ਅੰਮ੍ਰਿਤ ਦੀ ਦਾਤ ਨਹੀਂ ਲਈ ਭਾਈ ਡੱਲਿਆ, ਤੇਰਾ ਮੇਰੇ ਨਾਲ ਜਿੰਨਾ ਵੀ ਪਿਆਰ ਹੋਵੇ ਉਹ ਸਾਰਾ ਵਿਅਰਥ ਹੈ, ਅੰਮ੍ਰਿਤ ਦੀ ਦਾਤ ਲੈਣੀ ਪਵੇਗੀ, ਫੇਰ ਭਾਵੇਂ ਮੰਜੇ ਜਿੰਨੀ ਥਾਂ ਲੈ ਲਵੀਂ। ਇਹ ਗੁਰੂ ਪਾਤਸ਼ਾਹ ਦੇ ਬੋਲ ਸਨ ਪਾਸ- ਸਾਧ ਸੰਗਤ ਜੀ।